ਬਿਲਕੁਲ ਜੀ, ਸਵੇਰ ਨੂੰ ਸੱਤ ਮੈਂਬਰੀ ਕਮੇਟੀ ਦੀ ਬੈਠਕ ਹੈ ਤੇ ਹੋ ਸਕਦਾ ਕਿ ਬਲਵਿੰਦਰ ਸਿੰਘ ਭੂੰਦੜ ਹੋਰੀ ਉਸ ਬੈਠਕ 'ਚ ਜ਼ਰੂਰ ਸ਼ਾਮਲ ਹੋਣਗੇ, ਤਾਂ ਹੀ ਸ਼ਾਇਦ ਉਹਨਾਂ ਦੀ ਸਹਿਮਤੀ ਨਾਲ ਹੀ ਰੱਖੀ ਹੈ, ਕਿਉਂਕਿ ਉਹਨਾਂ ਦੇ ਕਹਿਣ ਅਨੁਸਾਰ ਹੀ ਇਹ ਬੈਠਕ ਅਗਾਂਹ ਪਾਈ ਗਈ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਹੈ। ਸੋ ਵਿਆਹ ਕਾਰਜ ਦਿੱਲੀ ਦੇ ਵਿੱਚ ਬੜੇ ਧੂਮ-ਧਾਮ ਨਾਲ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਢੰਗ ਨਾਲ ਸੰਪੰਨ ਹੋਇਆ। ਕੇਂਦਰੀ ਮੰਤਰੀ ਵੀ ਕਈ ਆਏ ਵੇ ਸੀ, ਨਿਤਿਨ ਗਡਕਰੀ ਹੋਰੀ ਮੈਂ ਦੇਖ ਰਿਹਾ ਸੀਗਾ, ਹਰਿਆਣਾ ਤੋਂ ਚੌਟਾਲੇ ਵੀ ਗਏ ਵੇ ਸੀਗੇ, ਹੈ ਨਾ, ਮਤਲਬ ਕਿ ਸੰਤ ਮਹਾਂਪੁਰਸ਼ ਬਾਬੇ ਵੀ ਗਏ ਵੇ ਸੀਗੇ। ਸੋ ਰਾਜਨੀਤਿਕ ਧਿਰਾਂ ਵੀ ਵੱਖ-ਵੱਖ ਸੀਗੀਆਂ, ਸੋ ਪੰਜਾਬ ਤੋਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਕੁਝ ਨਜ਼ਰ ਆਏ। ਸੋ ਇਸ ਲਈ ਵਿਆਹ ਕਾਰਜ ਹੋ ਗਿਆ ਤੇ ਹੁਣ ਹੋ ਸਕਦਾ ਭੂੰਦੜ ਸਾਹਿਬ ਸਵੇਰੇ ਆ ਜਾਣ, ਪਰ ਆ ਕੇ ਬਲਵਿੰਦਰ ਸਿੰਘ ਭੂੰਦੜ ਕੀ ਕਹਿਣਗੇ ਜੀ ਕਿ ਠੀਕ ਹੈ ਜੀ ਆ ਜਾਓ, ਜਿਹੜੀਆਂ ਅਸੀਂ ਕਰ ਲਈ ਭਰਤੀ ਉਹਦੇ ਕਾਗਜ਼ ਚੈੱਕ ਕਰ ਲਓ ਜਾਂ ਨਵੇਂ ਸਿਰ ਤੋਂ ਭਰਤੀ ਕਰ ਲਓ। ਅਗਲੇ ਤਾਂ ਸਪਸ਼ਟ ਕਹਿ ਚੁੱਕੇ ਨੇ ਕਿ ਵੀਹ ਤਰੀਕ ਤੱਕ ਸਾਡੀ ਭਰਤੀ ਮੁਹਿੰਮ ਨਿਬੜ ਜਾਣੀ, ਤੇ ਵੀਹ ਤਰੀਕ ਨੂੰ ਦਿਨ ਕਿੰਨੇ ਰਹਿ ਗਏ, ਤੇ ਜਦ ਤੱਕ ਭਰਤੀ ਮੁਹਿੰਮ ਨਿਬੜਨੀ ਹੈ ਤਦ ਤੱਕ ਗਿਆਨੀ ਰਘਬੀਰ ਸਿੰਘ ਨੇ ਪਰਤਣਾ ਨਹੀਂ ਆ।